ਜਿਨ੍ਹਾਂ ਨਾਉ ਸੁਹਾਗਣੀ ਤਿੰਨਾਂ ਝਾਕ ਨ ਹੋਰ। ਮਹਾਰਾਜ ਕਹਿੰਦੇ ਉਹਨਾਂ ਦੀ ਝਾਕ ਮੁੱਕ ਜਾਂਦੀ ਹੈ, ਉਹਨਾਂ ਦੀ ਮੁਥਾਜਗੀ ਮੁੱਕ ਜਾਂਦੀ ਹੈ, ਜਿਨ੍ਹਾਂ ਦੇ ਨਾਂ ਨਾਲ ਇਹ ਸ਼ਬਦ ਲੱਗ ਜਾਂਦਾ ਵੀ ਇਹ ਉਸ ਗੁਰੂ ਦੇ ਸਿੱਖ ਆ, ਉੱਥੇ ਮੁਥਾਜਗੀ ਮੁੱਕ ਗਈ। ਅੱਗੇ ਮਹਾਰਾਜ ਕਿਰਪਾ ਕਰਦੇ, ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ। ਹੇ ਮੇਰੇ ਸੱਜਣ, ਮੇਰੇ ਮਾਲਕ, ਮੈਂ ਰੋਜ਼ ਸੁੱਖਾਂ ਸੁੱਖਦੀ ਸਾਂ, ਉਹਦੀ ਮੈਨੂੰ ਪ੍ਰਾਪਤੀ ਹੋ ਗਈ। ਰੋਜ਼ ਸੁੱਖਾਂ ਸੁੱਖਦੀ ਸਾਂ, ਉਹਦੀ ਮੈਨੂੰ ਪ੍ਰਾਪਤੀ ਹੋ ਗਈ। ਕੀ ਸੁੱਖ ਸੁਖੀ ਆ? ਵਰ ਲੋੜੀਂਦਾ ਆਇਆ ਵੱਜੀ ਵਧਾਈ। ਉਹ ਪਤੀ ਉਹ ਵਰ ਮਿਲੇ ਤਾਂ ਕਿ ਜੀਵਨ 'ਚ ਖੇੜਾ ਆ ਜਾਏ। ਤੇ ਇੱਥੇ ਕਿਉਂਕਿ ਇਹ ਸ਼ਬਦ ਸਾਨੂੰ ਕੋਈ ਨਵਾਂ ਨਹੀਂ, ਜਿਹੜਾ ਸੁੱਖਾਂ ਸੁੱਖਣ ਦੀ ਗੱਲ ਹੈ ਵੀ ਆਹ ਮਿਲ ਜਾਏ ਉੱਥੇ ਸੁੱਖ ਸੁੱਖ ਲਈ, ਆਹ ਮਿਲ ਜਾਏ ਉੱਥੇ ਸੁੱਖ ਸੁੱਖ। ਮਹਾਰਾਜ ਅਸੀਂ ਤੇ ਸੁੱਖਾਂ ਸੁੱਖਦੇ ਰਹੇ ਵੀ ਦੁਨਿਆਵੀ ਵਸਤੂਆਂ ਮਿਲ ਜਾਣ, ਅਸੀਂ ਤੇਰੇ ਕੋਲ ਆ ਕੇ ਵੀ ਇਹ ਸੁੱਖਾਂ ਸੁੱਖਦੇ ਰਹੇ, ਪਰ ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਜਿਹੜੀ ਸੁੱਖ ਧੰਨ ਗੁਰੂ ਅਰਜਨ ਸਾਹਿਬ ਨੇ ਸੁੱਖੀ ਹੈ ਉਹ ਕਿੰਨੀ ਵਡੇਰੀ ਹੈ। ਅਸਲ ਵਿੱਚ ਸੁੱਖ ਤੇ ਚਾਹੀਦੀ ਸੀ, ਪਰ ਅਸੀਂ ਦੁਨਿਆਵੀ ਜੀਵ ਪਤਾ ਨਹੀਂ ਜਿਨ੍ਹਾਂ ਥਾਵਾਂ ਤੇ ਕਦੇ ਗਏ ਵੀ ਨਾ ਹੋਈਏ, ਸੁਣ ਲਈਏ, ਉਹ ਪਤਾ ਲੱਗਦਾ ਵੀ ਜਦੋਂ ਬਾਅਦ ਵਿੱਚ ਉਹ ਦਾਤ ਮਿਲ ਜਾਂਦੀ ਆ, ਫਿਰ ਮਾਈ ਨੇ ਸਾਰੇ ਘਰਦਿਆਂ ਨੂੰ ਆਖਿਆ ਹੁੰਦਾ ਵੀ ਉੱਥੇ ਵੀ ਸੁੱਖ ਸੁੱਖੀ ਆ, ਉੱਥੇ ਵੀ ਜਾਣਾ ਆਪਾਂ, ਉੱਥੇ ਵੀ ਸੁੱਖ ਲਾਉਣੀ, ਉੱਥੇ ਵੀ ਜਾਣਾ। ਪਰ ਮਹਾਰਾਜ ਕਹਿੰਦੇ ਵੀ ਜੇ ਸੁੱਖ ਸੁੱਖਣੀ ਆ ਤੇ ਇਹ ਸੁਖੀ ਏ ਵੀ ਸਾਨੂੰ ਗੁਰੂ ਮਿਲ ਜਾਏ, ਸਾਨੂੰ ਇਹ ਪਿਆਰਾ ਮਿਲ ਜਾਏ। ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ, ਵਰ ਲੋੜੀਂਦਾ ਆਇਆ ਵੱਜੀ ਵਧਾਈ। ਮਹਾ ਮੰਗਲ ਰਹਿਸ ਥੀਆ ਪਿਰ ਦਿਆਲ ਸਦ ਨਵ ਰੰਗੀਆ। ਸਾਡੇ ਜੀਵਨ ਅੰਦਰ ਮੰਗਲ ਖੁਸ਼ੀ ਦਾ ਗੀਤ ਆਵੇ ਕਿਉਂਕਿ ਉਹ ਜਿਹੜਾ ਪਿਰ ਹੈ, ਪਿਆਰਾ ਹੈ, ਉਹ ਦਇਆ ਦਾ ਘਰ ਹੈ। ਸਦ ਨਵ ਰੰਗੀਆ, ਆਖਿਆ ਇੱਥੇ ਆ ਕੇ ਸਾਨੂੰ ਨਵਾਂ ਰੰਗ ਚੜ੍ਹਦਾ ਹੈ, ਇੱਥੇ ਆ ਕੇ ਨਵਾਂ ਰੰਗ।